ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ, ਵੀਡੀਓ ਦੇ ਲਾਸਟ ਤੱਕ ਬਣੇ ਰਹੋ, ਸਾਰੀ ਜਾਣਕਾਰੀ ਦਿੱਤੀ ਜਾਊਗੀ ਜੀ। crolla ਪੈਟਰੋਲ ਦੀ ਗੱਡੀ ਵਿਕਾਊ ਆ, ਦੋ ਹਜ਼ਾਰ ਤਿੰਨ ਮਾਡਲ ਲਾਸਟ ਹੈ, ਚੁਰਾਸੀ ਹਜ਼ਾਰ ਚੱਲੀ ਹੈ ਜੀ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਐਨ ਆਰ I ਵੀਰ ਦੀ ਗੱਡੀ ਹੈ, ਏਰੀਆ ਜੀ ਪਿੰਡ ਰੁੜਕਾ ਕਲਾ ਜਲੰਧਰ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ। ਗੱਡੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ, ਲਾਸਟ ਮਾਡਲ ਤਿੰਨ ਹੈ, ਚੁਰਾਸੀ ਹਜ਼ਾਰ ਚੱਲੀ ਹੈ, ਇੱਕ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ। ਐਨ ਆਰ I ਵੀਰ ਦੀ ਗੱਡੀ ਹੈ, ਵਧੀਆ ਸਾਫ਼ ਕੰਡੀਸ਼ਨ ਦੀ ਹੈ। ਪਚਾਨਵੇਂ ਜ਼ੀਰੋ ਅਠਾਰਾਂ ਬਾਨਵੇਂ ਜ਼ੀਰੋ ਤਿਰਾਸੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ crolla ਗੱਡੀ ਲਾਸਟ ਮਾਡਲ ਦੋ ਹਜ਼ਾਰ ਤਿੰਨ ਇੱਕ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਇਸ ਗੱਡੀ ਨੂੰ ਤੁਸੀਂ ਖਰੀਦ ਸਕਦੇ ਹੋ ਜੀ। ਚੁਰਾਸੀ ਹਜ਼ਾਰ ਚੱਲੀ ਹੋਈ ਇਹ ਗੱਡੀ ਹੈ ਜੀ। ਟਰਾਲੀ ਵਿਕਾਊ ਹੈ ਜੀ, ਟਰਾਲੀ ਦਾ ਸਾਈਜ਼ ਹੈ ਜੀ ਗਿਆਰਾਂ ਬਾਏ ਛੇ ਪੁਆਇੰਟ ਪੰਜ, ਡਬਲ ਟੈਰੀ, ਏਰੀਆ ਰਾਏਕੋਟ। ਰੇਟ ਮੌਕੇ ਤੇ ਦੱਸਣਗੇ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਡਬਲ ਟੈਰੀ ਹੈ ਜੀ, ਰੇਟ ਮੌਕੇ ਤੇ ਦੱਸਣਗੇ। ਰਾਏਕੋਟ ਏਰੀਆ ਦੇ ਵਿੱਚ ਇਹ ਖੜੀ ਹੈ ਟਰਾਲੀ, ਗਿਆਰਾਂ ਬਾਈ ਛੇ ਪੁਆਇੰਟ ਪੰਜ ਦੀ ਟਰਾਲੀ ਹੈ ਜੀ ਇਹ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਇਕਤਾਲੀ ਨੜਿਨਵੇਂ ਸੱਤ ਸੌ ਇੱਕੀ, ਅਠਾਨਵੇਂ ਇੱਕ ਸੌ ਇਕਤਾਲੀ ਨੜਿਨਵੇਂ ਸੱਤ ਸੌ ਇੱਕੀ। ਇਸ ਨੰਬਰ ਤੇ ਫੋਨ ਕਰਕੇ ਟਰਾਲੀ ਗਿਆਰਾਂ ਬਾਈ ਛੇ ਪੁਆਇੰਟ ਪੰਜ ਦੀ ਡਬਲ ਟੈਰੀ ਰਾਏਕੋਟ ਏਰੀਆ ਦੇ ਵਿੱਚ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਰੇਟ ਹੈ ਜਿਹੜਾ ਵੀਰ ਮੌਕੇ ਤੇ ਹੀ ਦੱਸਣਗੇ, ਵੀਰਾਂ ਦਾ ਕਹਿਣਾ, ਤੁਸੀਂ ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਗੱਡੀ ਵਿਕਾਊ ਹੈ ਜੀ, swift ਵੀ ਡੀ ਆਈ ਗੱਡੀ ਹੈ ਜੀ, ਦੋ ਹਜ਼ਾਰ ਦਸ ਮਾਡਲ, ਐਚ ਆਰ ਨੰਬਰ ਹੈ ਜੀ, ਟਾਇਰ ਬੈਟਰੀ ਨਵੇਂ ਨੇ, ਗੱਡੀ ਹਰਿਆਣਾ ਨੰਬਰ ਹੈ, ਟਾਇਰ ਬੈਟਰੀ ਨਵੇਂ ਹੈ ਜੀ, ਏਰੀਆ ਮਾਨਸਾ। ਰੇਟ ਇੱਕ ਲੱਖ ਪਚੱਤਰ ਹਜ਼ਾਰ, ਇੱਕ ਲੱਖ ਪਚੱਤਰ ਹਜ਼ਾਰ ਰੁਪਏ ਰੇਟ ਰੱਖੇ ਗਿਆ ਜੀ। ਤੇ ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋਗੇ, ਮੌਕੇ ਤੇ ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਤਿਰਾਸੀ ਛੇ ਸੌ ਇੱਕ ਜ਼ੀਰੋ ਪੰਜਾਹ ਚੌਵੀ। ਇਸ ਨੰਬਰ ਤੇ ਫੋਨ ਕਰਕੇ swift ਵੀ ਡੀ ਆਈ ਗੱਡੀ ਦੋ ਹਜ਼ਾਰ ਦਸ ਮਾਡਲ ਇੱਕ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। sonalika ਸੱਤ ਸੌ ਪੰਜਾਹ tractor ਵਿਕਾਊ ਆ, ਦੋ ਹਜ਼ਾਰ ਦਸ ਮਾਡਲ ਹੈ ਜੀ, ਏਰੀਆ ਰਾਏਕੋਟ, ਰੇਟ ਦੋ ਲੱਖ ਦਸ ਹਜ਼ਾਰ, ਟਾਇਰ ਨਵੇਂ ਨੇ, ਜੇ ਕੇ ਕੰਪਨੀ ਦੇ ਨੇ, ਸਾਫ਼ ਕੰਡੀਸ਼ਨ ਦਾ tractor ਹੈ ਜੀ, ਕੋਈ ਕੰਮ ਨਹੀਂ ਭਾਲਦਾ, ਬਿਲਕੁਲ ਓਕੇ ਕੰਡੀਸ਼ਨ ਹੈ। ਬਸ ਤੁਸੀਂ ਜਾ ਕੇ ਦੋ ਦਸ ਦੇ ਵਿੱਚ ਡੀਲ ਕਰ ਸਕਦੇ ਹੋ। ਦਸ ਮਾਡਲ ਹੈਗਾ ਤੇ ਟਾਇਰ ਨਵੇਂ ਨੇ, ਜੇ ਕੇ ਕੰਪਨੀ ਦੇ ਨੇ। ਤੇ ਨੰਬਰ ਤੁਸੀਂ ਨੋਟ ਕਰ ਲਓ ਜੀ, ਅਠਾਨਵੇਂ ਇੱਕ ਸੌ ਤਰਤਾਲੀ ਚੌਂਤੀ ਦੋ ਸੌ ਅਠੱਤੀ। ਇਸ ਨੰਬਰ ਤੇ ਫੋਨ ਕਰਕੇ sonalika ਸੱਤ ਸੌ ਪੰਜਾਹ tractor ਦੋ ਹਜ਼ਾਰ ਦਸ ਮਾਡਲ ਦੋ ਲੱਖ ਦਸ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ।
ਕੰਟਰੋਲ ਲਿਫਟ ਆਸ਼ਾ tractor ਵਿਕਾਊ ਆ, ਉੱਨੀ ਸੌ ਇਕਾਨਵੇਂ ਮਾਡਲ, ਇੱਕ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਸਾਫ਼ ਕੰਡੀਸ਼ਨ ਦਾ tractor ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। ਏਰੀਆ ਜੀ ਪਿੰਡ ਵੱਡਾ ਗੁੜਾ ਕਾਲਿਆਂ ਵਾਲੀ, ਸਿਰਸਾ, ਹਰਿਆਣਾ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਨੋਟ ਕਰ ਲਓ। ਇਕਾਨਵੇਂ ਮਾਡਲ ਹੈ, ਇੱਕ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਆਸ਼ਾ tractor ਵਿਕਾਊ ਹੈ ਜੀ, ਕੰਟਰੋਲ ਲਿਫਟ ਕੰਟਰੋਲ ਲਿਫਟ ਹੈ ਇਹ। ਅਠਾਸੀ ਇੱਕ ਸੌ ਸੱਠ ਤੀਹ ਜ਼ੀਰੋ ਜ਼ੀਰੋ ਛੇ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਸ਼ਾ tractor ਜਿਹੜਾ ਖਰੀਦ ਸਕਦੇ ਹੋ। massey 52 ਪੰਤਾਲੀ tractor ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਪੰਜ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ, ਪੰਜਾਬ ਨੰਬਰ, ਏਰੀਆ ਅਬੋਹਰ ਹੈ ਜੀ। ਪਚਾਸੀ ਦੋ ਸੌ ਅੱਸੀ ਬਿਆਸੀ ਜ਼ੀਰੋ ਜ਼ੀਰੋ ਇੱਕ ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਨੂੰ ਖਰੀਦ ਸਕਦੇ ਹੋ। tractor ਦੀ ਕੰਡੀਸ਼ਨ ਜਿਹੜੀ ਤੁਸੀਂ ਇੱਕ ਵਾਰ ਵੀਡੀਓ 'ਚ ਜ਼ਰੂਰ ਦੇਖ ਲਓ ਜੀ। ਇਸ ਵੀਰ ਨੇ ਬਹੁਤ ਹੀ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ, ਜਿਹਦੇ ਵਿੱਚ ਤੁਸੀਂ ਬਰੀਕੀ ਤਰੀਕੇ ਦੇ ਨਾਲ, ਤੁਹਾਨੂੰ ਜਾਣ ਦੀ ਵੀ ਲੋੜ ਹੈਗੀ, ਤੁਸੀਂ ਘਰ ਬੈਠੇ ਹੀ tractor ਜਿਹੜਾ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਪੰਜ ਤੋਂ ਸੱਤ ਫੋਟੋਆਂ ਕਿਸੇ ਵੀ ਮਸ਼ੀਨਰੀ ਦੀਆਂ, ਜ਼ਮੀਨ ਦੀਆਂ, ਪਲਾਟ ਦੀਆਂ, ਕੋਠੀਆਂ, ਘਰਾਂ ਦੀਆਂ, ਚਾਹੇ ਤੁਸੀਂ ਕੋਈ ਘਰ ਦਾ ਸਮਾਨ ਵੀ ਵੇਚਣਾ ਹੋਵੇ ਤਾਂ ਤੁਸੀਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਤੇ ਸਾਰੀ ਜਾਣਕਾਰੀ, ਪੂਰਾ ਐਡਰੈਸ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ, Facebook page ਖੇਤੀ ਖਬਰ ਤੇ, Instagram tractor ਮੇਲਾ ਚੈਨਲ, ਇੱਥੇ ਤੁਹਾਡੀਆਂ ਤਿੰਨੇ ਪਲੇਟਫਾਰਮਾਂ ਤੇ ਐਡ ਚਲਾ ਦਿੱਤੀ ਜਾਊਗੀ ਜੀ ਤੇ ਤੁਸੀਂ ਆਸਾਨੀ ਦੇ ਨਾਲ ਘਰ ਬੈਠੇ ਆਦੇ ਚੀਜ਼ਾਂ ਸੇਲ ਕਰ ਸਕਦੇ ਹੋ। ਤੇ ਜੇਕਰ ਕਿਸੇ ਵੀ ਵੀਰ ਭੈਣ ਭਰਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਕਰ ਰਿਹਾ, ਅੱਗੇ ਵਧਾਉਣਾ ਚਾਹੁੰਦਾ, ਤਾਂ ਉਹ ਵੀ ਸਾਡੇ ਨਾਲ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਚੈਨਲ ਦਾ WhatsApp number ਹੈ, ਤੁਸੀਂ ਇਸ ਤੇ ਸਾਨੂੰ ਸਾਰੀ ਡਿਟੇਲ ਭੇਜ ਸਕਦੇ ਹੋ ਤਾਂ ਕਿ ਅਸੀਂ ਲੋਕਾਂ ਤੱਕ ਤੁਹਾਡਾ ਬਿਜ਼ਨਸ ਆ ਜਿਹੜਾ ਸ਼ੋਅ ਕਰ ਸਕੀਏ ਤੇ ਅੱਗੇ ਵਧਾ ਸਕੀਏ। ਸੋ ਜਿਹੜੇ ਵੀ ਭੈਣ ਭਰਾਵਾਂ ਨੇ ਬਿਜ਼ਨਸ ਕਰਦੇ ਐਡ ਕਰਵਾਉਣਾ, ਉਹ ਵੀ ਸੰਪਰਕ ਕਰ ਸਕਦੇ। ਦੋ ਜ਼ਮੀਨਾਂ ਲੈ ਕੇ ਆਏ ਹਾਂ ਜੀ, ਬਾਈ ਵਿੱਘੇ ਮਿੱਠੇ ਪਾਣੀ ਦਾ ਮੁਰੱਬਾ, ਪੌਣੇ ਚੌਦਾਂ ਏਕੜ, ਚੱਕ ਦੋ ਤਿੰਨ ਟੀ ਡਬਲਿਊ ਐਮ, ਪਿੰਡ ਬਵਾਰਵਾਲਾ, ਬਾਗੜਸਰ ਵਾਯੂ, ਬੀਕਾਨੇਰ। ਇੰਦਰਾ ਗਾਂਧੀ ਨਹਿਰ ਤੋਂ ਇੱਕ ਕਿਲੋਮੀਟਰ, ਨਹਿਰ ਦਾ ਮਾਈਨਰ ਜ਼ਮੀਨ ਦੇ ਵਿੱਚੋਂ ਦੀ ਗੁਜ਼ਰਦਾ, ਸਾਫ਼ ਨੰਬਰ ਨੇ। ਕੁੱਲ ਕੀਮਤ ਹੈ ਸਤਾਈ ਲੱਖ ਪੰਜਾਹ ਹਜ਼ਾਰ ਰੁਪਏ। ਦੂਜੀ ਜ਼ਮੀਨ ਹੈ ਜੀ ਇੱਕੀ ਵਿੱਘੇ ਮਿੱਠਾ ਪਾਣੀ ਹੈ, ਸਵਾ ਤੇਰਾਂ ਏਕੜ, ਨੇੜੇ ਢਾਣੀਆਂ ਬਣੀਆਂ ਹੋਈਆਂ ਨੇ। ਫਿਕਸ ਰੇਟ ਹੈ ਜੀ ਛੱਬੀ ਲੱਖ ਪੰਜਾਹ ਹਜ਼ਾਰ। ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਸਾਰੀ ਜਾਣਕਾਰੀ ਦੇ ਨਾਲ ਜ਼ਮੀਨ ਨੂੰ ਖਰੀਦ ਸਕਦੇ ਹੋ। ਅਠਾਨਵੇਂ ਦੋ ਸੌ ਅਠਾਸੀ ਚਾਲੀ ਜ਼ੀਰੋ ਸਤਾਰਾਂ, ਅਠਾਨਵੇਂ ਦੋ ਸੌ ਅਠਾਸੀ ਚਾਲੀ ਜ਼ੀਰੋ ਸਤਾਰਾਂ, ਇਸ ਨੰਬਰ ਤੇ ਫੋਨ ਕਰਕੇ ਦੋਨੇ ਜ਼ਮੀਨਾਂ ਤੁਸੀਂ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ, ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਇੰਸਟਾਗ੍ਰਾਮ ਤੇ ਆਪਣਾ ਟਰੈਕਟਰ ਮੇਲਾ, ਫੇਸਬੁੱਕ ਤੇ ਖੇਤੀ ਖਬਰ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਉੱਥੇ ਵੀ ਆਪਣੀ ਐਡ ਚੱਲਦੀ ਰਹਿੰਦੀ ਹੈ। ਜੇਕਰ ਤੁਸੀਂ ਚਾਲੀ ਹਜ਼ਾਰ ਤੋਂ ਲੈ ਕੇ ਲੱਖ ਤੱਕ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ। ਜਿਹੜੇ ਵੀਰ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਐਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।